ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ, ਸਤੰਬਰ ਵੀਹ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ ਅੱਠ ਵਜੇ ਚੱਲੇ ਆ ਜੀ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਸਭ ਤੋਂ ਪਹਿਲਾਂ। ਤੇ ਮੌਸਮ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਪੰਜਾਬ ਦਾ ਬਿਲਕੁਲ ਸਾਫ਼ ਬਣਿਆ ਹੋਇਆ। ਜਿਹੜਾ ਪੱਛਮੀ ਸਿਸਟਮ ਪਿਛਲੇ ਅਠਤਾਲੀ ਘੰਟਿਆਂ ਤੋਂ ਪ੍ਰਭਾਵਿਤ ਕਰ ਰਿਹਾ ਸੀ ਪੰਜਾਬ ਦੇ ਕੁਝ ਥਾਵਾਂ ਤੇ, ਜਿਹੜੇ ਆ ਮੀਂਹ ਲਵਾ ਰਿਹਾ ਸੀ ਹਰਿਆਣਾ ਦੇ ਕੁਝ ਥਾਵਾਂ ਤੇ, ਪਹਾੜਾਂ ਦੇ ਵਿੱਚ, ਉਹ ਸਿਸਟਮ ਕੱਲ੍ਹ ਸਮਾਪਤ ਹੋ ਚੁੱਕਿਆ ਜੀ। ਅਸੀਂ ਤੁਹਾਨੂੰ ਕੱਲ੍ਹ ਦੱਸਤਾ ਸੀ ਕਿ ਕੱਲ੍ਹ ਰਾਤ ਹੁੰਦੇ ਹੁੰਦੇ ਇਹ ਸਿਸਟਮ ਨੇ ਅੱਗੇ ਕੂਚ ਕਰ ਜਾਣਾ ਪਹਾੜਾਂ ਵੱਲ ਨੂੰ, ਅਤੇ ਹੁਣ ਇਹ ਸਿਸਟਮ ਲਗਭਗ ਲੰਘ ਚੁੱਕਾ ਮੈਦਾਨਾਂ ਤੋਂ, ਪੰਜਾਬ ਹਰਿਆਣਾ ਦੇ ਵਿੱਚੋਂ ਜਿਹੜਾ ਲੰਘ ਚੁੱਕਿਆ ਅਤੇ ਹੁਣ ਪਹਾੜਾਂ ਦੇ ਵਿੱਚ ਸਰਗਰਮ ਹੈ। ਹਿਮਾਚਲ, ਉੱਤਰਾਖੰਡ, ਜੰਮੂ ਦੇ ਕੁਝ ਖੇਤਰਾਂ ਦੇ ਵਿੱਚ ਹਾਲੇ ਅਗਲੇ ਜਿਹੜੇ ਚੌਵੀ ਘੰਟੇ ਨੇ ਇਹ ਸਿਸਟਮ ਮੀਂਹ ਲਵਾ ਸਕਦਾ ਕਿਤੇ ਨਾ ਕਿਤੇ, ਅਤੇ ਮੈਦਾਨਾਂ ਦੇ ਵਿੱਚ ਇਹਦਾ ਕੋਈ ਖਾਸਾ ਅਸਰ ਵੇਖਣ ਨੂੰ ਨਹੀਂ ਮਿਲਣਾ। ਪੰਜਾਬ ਅਤੇ ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹੇਗਾ। ਹਾਲਾਂਕਿ ਜਿਹੜੇ ਪਹਾੜਾਂ ਦੀ ਰੇਂਜ 'ਚ ਆਉਂਦੇ ਪੰਦਰਾਂ ਵੀਹ ਪਰਸੈਂਟ ਜਿਹੜੇ ਖੇਤਰ ਹੈ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਖੇਤਰ, ਹੋ ਸਕਦਾ ਇੱਥੇ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਦੇ ਨਾਲ ਹਲਕੇ ਮੋਟੇ ਛਰਾਟੇ ਪੈ ਜਾਣ। ਬਹੁਤ ਘੱਟ ਆਸਾਰ ਨੇ, ਯਾਨੀ ਕਿ ਪੰਜ ਦਸ ਪਰਸੈਂਟ ਹੀ ਆਸਾਰ ਹੋਣਗੇ ਕਿ ਇਹਨਾਂ ਖੇਤਰਾਂ ਦੇ ਵਿੱਚ ਛਰਾਟੇ ਡਿੱਗਣ, ਹੋ ਸਕਦਾ ਨਾ ਵੀ ਡਿੱਗਣ। ਬਾਕੀ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ, ਹਰਿਆਣੇ ਦੇ, ਰਾਜਸਥਾਨ ਦੇ ਮੌਸਮ ਹੈ ਜਿਹੜਾ ਲਗਭਗ ਸਾਫ਼ ਰਹੇਗਾ ਅਤੇ ਕਿਤੇ ਵੀ ਕੋਈ ਵੱਡੇ ਪੱਧਰ 'ਤੇ ਤਬਦੀਲੀ ਜਿਹੜੀ ਆ ਸੰਭਵ ਮੌਸਮ ਦੇ ਵਿੱਚ ਨਹੀਂ ਹੈ। ਪਹਾੜਾਂ ਦੇ ਵਿੱਚ ਗਤੀਵਿਧੀਆਂ ਵੇਖਣ ਨੂੰ ਹਜੇ ਜਾਰੀ ਰਹਿਣਗੀਆਂ। ਅਗਲੇ ਚੌਵੀ ਘੰਟੇ ਇੱਥੇ ਸਰਗਰਮੀਆਂ ਇਹ ਸਿਸਟਮ ਦਿਖਾਵੇਗਾ ਤਾਂ ਮੀਂਹ ਅਤੇ ਕੁਝ ਥਾਵਾਂ 'ਤੇ ਹੋ ਸਕਦਾ ਉੱਪਰਲੇ ਭਾਗਾਂ 'ਤੇ ਇਹ ਸਿਸਟਮ ਬਰਫ਼ਬਾਰੀ ਦਾ ਦੌਰ ਵੀ ਲਵਾ ਸਕਦਾ ਹੈ। ਪੰਜਾਬ ਦੇ ਕੱਲ੍ਹ ਮਾਝਾ ਦੁਆਬਾ ਖੇਤਰ ਮੁੱਖ ਰਹੇ ਜੀ, ਜਿੱਥੇ ਮੀਂਹ ਇਹ ਸਿਸਟਮ ਲਵਾ ਕੇ ਗਿਆ। ਕਿਤੇ ਤੇਜ਼ ਹਵਾਵਾਂ ਦੇ ਨਾਲ ਹਨੇਰ ਝੱਖੜ ਵੀ ਚੱਲਿਆ, ਕੁਛ ਥਾਵਾਂ 'ਤੇ ਹਲਕੀ ਗੜੇਮਾਰ ਵੀ ਹੋਈ ਪੁਆਧ ਖੇਤਰ ਦੇ ਵਿੱਚ ਵੀ, ਔਰ ਮਾਲਵੇ ਦੇ ਕੇਂਦਰੀ ਮਾਲਵੇ ਤੱਕ ਆਉਂਦਾ ਆਉਂਦਾ ਇਹ ਸਿਸਟਮ ਅੱਗੇ ਸਮਾਪਤ ਹੋ ਗਿਆ ਸੀ। ਅਤੇ ਹੁਣ ਮੌਸਮ ਸਾਫ਼ ਹੈ ਅਤੇ ਸਾਫ਼ ਹੀ ਰਹਿਣ ਵਾਲਾ ਜੀ। ਆਉਂਦੇ ਜਿਹੜੇ ਦਿਨ ਹੋਣਗੇ ਸਾਫ਼ ਰਹਿਣਗੇ। ਅੱਜ ਅਤੇ ਕੱਲ੍ਹ, ਯਾਨੀ ਕਿ ਅਗਲੇ ਜਿਹੜੇ ਦੋ ਦਿਨ ਨੇ, ਸਵੇਰਾਂ ਜਿਹੜੀਆਂ ਨੇ ਠੰਡੀਆਂ ਹੋ ਸਕਦੀਆਂ ਨੇ, ਠੰਡੀਆਂ ਹਵਾਵਾਂ ਰਮਕਣਗੀਆਂ। ਹੌਲੀ ਹੌਲੀ ਜਿਵੇਂ ਨਮੀ ਵਧੂਗੀ, ਹੁਮਸ ਵਧੂਗੀ, ਜਿਵੇਂ ਪੱਛਮ ਦੀਆਂ ਹਵਾਵਾਂ ਜਿਹੜੀਆਂ ਨੇ ਵਾਪਸੀ ਕਰਨਗੀਆਂ ਅਤੇ ਇੱਕ ਵਾਰ ਫਿਰ ਤੋਂ ਹੁਮਸ ਦੇ ਵਿੱਚ ਵਾਧਾ ਹੋਣਾ ਜਿਹੜਾ ਹੈ ਸ਼ੁਰੂ ਹੋ ਜਾਏਗਾ। ਸਿਸਟਮ ਇੱਕ ਹੋਰ ਆ ਰਿਹਾ ਜੀ, ਉਹ ਹਾਲੇ ਦੂਰ ਹੈ, ਜਦੋਂ ਲਾਗੇ ਆਏਗਾ ਉਹਦੀ ਅਪਡੇਟ ਤੁਹਾਨੂੰ ਦਿਆਂਗੇ। ਧੰਨਵਾਦ।